ਦੋਸਤੋ, finland ਦੇ ਵਿੱਚ ਜਿਹੜਾ ਹੈਗਾ weekend ਕਿਸ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਓਪਨ ਮਾਰਕੀਟ ਹੈ ਇੱਥੇ, ਉੱਥੇ ਸਾਹਮਣੇ ਸਟੇਜ ਬਣੀ ਹੋਈ ਹੈ ਤੇ ਕਲਾਕਾਰ ਆਉਂਦੇ ਆ ਹਰੇਕ weekend ਦੇ ਉੱਤੇ, ਜੋ ਵੀ ਮਿਊਜ਼ਿਕ ਵਗੈਰਾ ਨਾਲ ਰਿਲੇਟਡ ਹੈਗੇ ਆ। ਆਪਣੇ ਇੱਥੇ ਗਾਣੇ ਵਗੈਰਾ ਗਾਉਂਦੇ ਨੇ ਤੇ ਲੋਕਾਂ ਦਾ ਐਂਟਰਟੇਨਮੈਂਟ ਕਰਦੇ ਆ ਤੇ ਲੋਕੀ ਬੜੇ ਪੀਸਫੁਲੀ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਸੁਣਦੇ ਆ ਉਹਨਾਂ ਨੂੰ। ਤੇ ਨਾਲ ਹੀ ਜਿਹੜੀ ਹੈਗੀ ਆ ਓਪਨ ਮਾਰਕੀਟ ਲੱਗਦੀ ਆ, ਇੱਥੇ ਖਾਣ ਪੀਣ ਦਾ ਹੁੰਦਾ, ਗਿਫਟ ਹੁੰਦੇ ਆ, ਕੱਪੜੇ ਹੁੰਦੇ ਆ। ਸੋ ਆਹ ਦੇਖੋ, ਲੋਕ ਜਿਹੜਾ ਮਿਊਜ਼ਿਕ ਦਾ ਇੰਜੋਏ ਕਰਦੇ ਪਏ ਆ ਤੇ ਬੈਕ ਸਾਈਡ ਦੇ ਉੱਤੇ ਦੇਖੋ ਟੀ-ਸ਼ਰਟ ਦਾ ਸਟਾਲ ਲੱਗਿਆ। ਇੱਧਰ ਜਿਹੜੇ ਹੈਗੇ ਆ ਥਾਈਲੈਂਡ ਦੇ ਲੋਕ, ਇਹਨਾਂ ਨੇ ਆਪਣਾ ਸਟਾਲ ਲਾਇਆ ਹੋਇਆ, ਆਪਣੀ ਆਈਟਮਾਂ ਖਾਣ ਪੀਣ ਦੀਆਂ। ਸੋ ਇੱਧਰ ਵਾਲੇ ਪਾਸੇ ਵੀ ਹੈਗੀਆਂ, ਦੇਖੋ ਆਹ ਸਬਜ਼ੀਆਂ ਵਗੈਰਾ ਦਾ ਸਟਾਲ ਲੱਗਿਆ ਹੋਇਆ। ਸੋ ਆਹ ਫਲਾਵਰ ਸਟਾਲ ਜੀ। ਸੋ ਲੋਕ ਜਿਹੜੇ ਹੈਗੇ ਫਲਾਵਰ ਲਵਰ ਬਹੁਤ ਆ ਇੱਥੇ ਤੇ ਆਹ ਫੁੱਲ ਵਗੈਰਾ ਖਰੀਦ ਕੇ ਜਿਹੜੇ ਘਰਾਂ ਦੇ ਵਿੱਚ ਲਾਉਂਦੇ ਆ। ਤੇ ਇੱਧਰ ਆ ਦੇਖੋ, ਜੋ ਵੀ ਸਮਰ ਦੇ ਵਿੱਚ ਇੱਥੇ ਸਬਜ਼ੀਆਂ ਵਗੈਰਾ ਹੁੰਦੀਆਂ ਨੇ, ਬੈਰੀਜ਼ ਡਿਫਰੈਂਟ ਟਾਈਪ ਦੀਆਂ, ਉਹ ਸਾਰਾ ਸਟਾਲ ਲੱਗਿਆ ਹੋਇਆ। ਮਸ਼ਰੂਮਸ ਵਗੈਰਾ ਹੋ ਗਏ, ਗਾਜਰਾਂ ਹੋ ਗਈਆਂ, ਠੀਕ ਹੈ ਜੀ। ਸੋ ਇਦਾਂ ਦੀ ਜਿਹੜੀਆਂ ਹੈਗੀਆਂ ਨੇ। ਤਾਂ ਇੱਧਰ ਵਾਲੇ ਪਾਸੇ ਜਿਹੜਾ ਹੈਗਾ ਖਾਣ ਪੀਣ ਦਾ ਥਾਈ ਇੱਕ ਹੋਰ ਸਟਾਲ ਹੈ ਤੇ ਨਾਲੇ ਸਾਹਮਣੇ ਪਾਸੇ ਕੈਫੇਟੇਰੀਆ। ਸੋ ਲੋਕ ਜਿਹੜੇ ਹੈਗੇ ਆ weekend ਦੇ ਉੱਤੇ ਪੂਰਾ ਖਾ ਪੀ ਕੇ ਚਿੱਲ ਮਾਰਦੇ ਆ ਜੀ। ਪੰਜ ਦਿਨ ਪੂਰਾ ਰੱਜ ਕੇ ਕੰਮ ਕਰਦੇ ਆ ਤੇ ਦੋ ਦਿਨ ਜਿਹੜਾ ਹੈਗਾ ਆਪਣਾ ਖਾ ਪੀ ਕੇ ਪੂਰਾ ਚਿੱਲ ਮਾਰਦੇ। ਜਿੱਦਾਂ ਆਪਾਂ ਅਕਸਰ ਸੁਣਦੇ ਹੀ ਰਹਿੰਦੇ ਆ, ਆਪਾਂ ਆਪਣੇ ਲੋਕ ਤਾਂ ਚਲੋ ਜ਼ਰੂਰਤਾਂ ਦੇ ਹਿਸਾਬ ਨਾਲ ਸਾਰਾ ਹਫਤਾ ਹੀ ਕੰਮ ਕਰੀ ਜਾਂਦੇ, ਤਾਂ ਇੱਥੇ ਖਾ ਪੀ ਕੇ ਚਿੱਲ ਮਾਰਦੇ ਆ। ਤਾਂ ਆਹ ਦੇਖੋ, ਇੱਧਰ flea market type open market ਜਿਹੜੀ ਹੈਗੀ ਆ ਕੱਪੜੇ ਦੀ ਲੱਗੀ ਹੋਈ ਹੈ। ਤਾਂ ਕਿਸੇ ਨੇ ਸ਼ਾਪਿੰਗ ਕਰਨੀ ਆ, ਲੇਡੀਜ਼, ਜੈਂਟਸ, ਸਮਰ ਦੇ ਕੱਪੜੇ ਜਿਹੜੇ ਹੈਗੇ ਨੇ ਬੱਚਿਆਂ ਦੇ ਸਾਰੇ ਅਵੇਲੇਬਲ ਹੈਗੇ ਆ। ਸੋ ਆਹ ਦੇਖੋ, ਲੋਕ ਨਾਲੇ ਖਾਈ ਪੀ ਜਾਂਦੇ ਆ, ਆਪਣਾ ਇੰਜੋਏ ਕਰੀ ਜਾਂਦੇ, ਕੋਈ ਡਿਸਟਰਬੈਂਸ ਨਹੀਂ, ਕੋਈ ਕਿਸੇ ਨਾਲ ਰੌਲਾ ਰੱਪਾ ਨਹੀਂ। ਤੇ ਬੱਚਿਆਂ ਦੇ ਵੀ ਇੱਧਰ ਸਟਾਲ ਜਿਹੜੇ ਹੈਗੇ ਆ ਲੱਗੇ ਹੋਏ ਆ, ਠੀਕ ਹੈ ਜੀ। ਆ ਸਪੋਰਟਸ ਦੀਆਂ ਟੀ-ਸ਼ਰਟਾਂ ਨੇ, ਕੈਪਸ ਹੈਗੀਆਂ ਨੇ। ਤੇ ਇੱਧਰ ਵਾਲੇ ਪਾਸੇ ਆ ਦੇਖੋ, ਬਜ਼ੁਰਗ ਜਿਹੜੇ ਹੈਗੇ ਆ ਇੰਜੋਇਮੈਂਟ ਕਰਦੇ ਪਏ। ਇਹ ਇੱਕ ਕਿਸਮ ਦੀ ਥੈਰੇਪੀ ਹੈ। ਇੱਕ ਆ ਕੁੜੀ ਹੈਗੀ ਵਿੱਚ ਜਿਹੜੀ ਆ ਦੇਖੋ ਆ ਜਿਹੜੀ ਨੱਚਦੀ ਪਈ ਆ, ਇਹ ਲੋਕਾਂ ਨੂੰ ਜਿਹੜੀ ਹੈਗੀ ਆ ਜਿੱਦਾਂ ਯੋਗਾ ਕਰਦੇ ਆ, ਤਾਂ ਡਾਂਸ ਦੀ ਜਿਹੜੀ ਹੈਗੀ ਆ ਉਹ ਐਕਸਰਸਾਈਜ਼ ਕਰਵਾਉਂਦੀ ਆ ਬਜ਼ੁਰਗ ਜਿਹੜੇ ਹੈਗੇ ਨੇ ਉਹਨਾਂ ਸਾਰਿਆਂ ਨੂੰ। ਦੇਖੋ ਲੱਗੇ ਹੋਏ ਆ। ਤੋ ਇੱਧਰ ਵਾਲੇ ਪਾਸੇ ਲੇਕ ਦੇ ਕਿਨਾਰੇ ਵੀ ਪੂਰਾ ਵਧੀਆ ਮਾਹੌਲ ਆ ਜੀ। ਆ ਦੇਖੋ, ਲੋਕ ਰੈਂਟ ਦੇ ਉੱਤੇ ਬੋਟ ਲੈ ਕੇ ਤੋਂ ਇੰਜੋਏ ਕਰਦੇ ਆ ਲੇਕ ਵਗੈਰਾ ਦੇ ਵਿੱਚ, ਕਿਉਂਕਿ ਠੰਡ ਵਿੱਚ ਤਾਂ ਜੰਮ ਜਾਂਦੀ ਹੈ ਤੇ ਗਰਮੀਆਂ ਦੇ ਵਿੱਚ ਓਪਨ ਹੁੰਦਾ ਤੇ ਪੂਰਾ ਇੰਜੋਏ ਕਰਦੇ। ਦੇਖੋ ਫਲੋਟਿੰਗ ਰੈਸਟੋਰੈਂਟ। ਤੋਂ ਇੱਧਰ ਲੋਕ ਨਹੀਂ ਆਏ ਹੋਏ, ਉੱਧਰ ਦੂਜੇ ਪਾਸੇ ਬੈਠੇ ਆ ਮਾਰਕੀਟ ਦੇ ਵਿੱਚ। ਪੂਰਾ ਘੈਂਟ ਨਜ਼ਾਰਾ ਜੀ। ਆ ਦੇਖੋ ਲੇਕ ਦੇ ਵਿੱਚ ਬੋਟਿੰਗ ਦਾ। ਸੋ ਪਾਣੀ ਦੇਖੋ ਕਿਵੇਂ ਛਾਲਾਂ ਮਾਰਦਾ, ਵਧੀਆ ਹਵਾ ਚੱਲਦੀ ਪਈ ਆ। ਸੋ ਇਸ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ ਯੂਰਪੀਅਨ ਲੋਕ ਜਿਹੜਾ ਆਪਣਾ weekend ਸੈਲੀਬ੍ਰੇਟ ਕਰਦੇ ਆ ਜੀ, ਪੂਰਾ ਇੰਜੋਏ ਕਰਦੇ ਆ।